ਮਾਰੇ ਲਿਪਸਟਿਕ ਲਾਣੀ ਆ।
ਚਲੋ ਆਪ ਵੀ।
ਪਹਿਲਾਂ ਇਹ ਦੱਸੋ, ਇਹ ਸੋਹਣੀ ਲੱਗੂਗੀ ਮੈਂ ਲਾ ਕੇ?
ਓਏ ਲਿਪਸਟਿਕ ਲਾ ਦਿੰਦੇ ਆ ਪਹਿਲਾਂ। ਆਪਾਂ ਪਹਿਲਾਂ ਬੇ ਮੁੰਡਿਓ, ਕੀ ਕਰਦੇ ਹੋਏ ਬੇ ਮੁੰਡਿਓ?
ਆ ਤਾਂ ਪੂਰਾ ਹੋ ਗਿਆ।
ਇਹ ਖੰਡੇ ਮੈਂ ਖੋਲਦੇ ਹਾਂ।
ਇਹ ਨਹੀਂ ਆਪਾਂ ਵਾਲੇ ਲਾਂਦੇ। ਓਏ, ਇਹ ਖੋਲਣੀ ਮੜਿਆ।
ਓਏ।
ਇਹ ਖੋਲ ਦੇ ਮੜਿਆ ਤੇ ਲਿਪਸਟਿਕ ਰੱਖ ਕੇ ਨਾ ਆ ਲੂੰਗਾ ਮੈਂ ਤਾਂ ਦੂਸਰੀ, ਫਿਰ ਕਾਜਲ ਲਾਉਂਗਾ ਤੁਹਾਡੇ, ਠੀਕ ਹੈ? ਕਾਜਲ।
ਹਾਏ।
ਆ ਫੜੋ।
ਇੰਨਾ ਕੁਛ।
ਫੜੋ।
ਨਹੀਂ, ਸਾਡਾ ਚਾਕ ਹੈ ਤੁਹਾਡੇ ਵਾਸਤੇ, ਤੁਹਾਡੇ ਵਾਸਤੇ ਲਿਆਇਆ ਮੈਂ ਚਾਕ।
ਫੜੋ।
ਤਾਂ ਇਹਨੂੰ ਭੂਤ ਬਣਾਉਣਗੇ।
ਮੈਂ ਨਹੀਂ ਭੂਤ ਬਣਾਉਂਦਾ।
ਮੈਂ ਬਣਾਉਂਗਾ।
ਇਹ ਤਾਂ ਕਹਿੰਦਾ ਇੰਨੀ ਸੋਹਣੀ ਲੱਗੂਗੀ ਦੀਦੀ ਤਾਂ ਮੇਕਅਪ ਕਰਕੇ ਕਹਿੰਦਾ।
ਹੁਣ ਮੈਂ ਬਣਾਉਂਗਾ ਇਹਨਾਂ ਨੂੰ ਤਾਂ ਮਮਤਾ ਦੀ ਨੂੰ ਭੂਤ।
ਹਾਏ, ਉਹ ਦੇਖ ਕਾਜਲ।
ਹੁਣ ਮਮਤਾ ਦੀ ਨੂੰ ਮੈਂ ਬਣਾ ਦੂੰਗਾ ਭੂਤ।
ਖੜ ਜਾ, ਖੜ ਜਾ ਨਿੱਕੂ, ਖੜ ਜਾ। ਨੋਨੀ ਲਾ ਦੇਣ ਦੇ ਪਹਿਲਾਂ, ਫਿਰ ਤੂੰ ਲਾ ਦੀ।
ਇਹ ਨਹੀਂ ਆਉਂਦਾ। ਓਏ, ਮੇਰੀ ਐਨਕ ਛੱਡ ਦੇ।
ਜੇ ਸੋਹਣੇ ਲੱਗ ਮੈਨੂੰ ਦੱਸ ਦਿਓ।
ਹਾਂ ਨੀ ਮਮ ਤਾਂ ਬਾਹਲੀ ਸੋਹਣੀ ਲਾਈ ਐ ਨੀ।
ਮੰਮੀ ਤੋਂ।
ਪਾਊਡਰ ਉਦੋਂ ਵੀ ਜ਼ਿਆਦਾ
ਠੀਕ ਹੈ।
ਹਾਂ।
ਸੋਹਣਾ ਲਾਇਆ ਨੀ। ਪਾਊਡਰ ਬਾਹਲਾ ਸੋਹਣਾ ਲਾਇਆ।
ਸੋਹਣਾ।
ਹਾਂ, ਬਹੁਤ ਸੋਹਣਾ ਹੈ।
ਇਹ ਤਾਂ ਐਵੇਂ ਕਰ ਦਿੰਦਾ।
ਓਏ, ਐ ਕਰ। ਓਏ, ਆ ਤਾਂ ਮੈਂ ਸਾਰੇ ਕਰੂੰਗਾ ਇਹਨਾਂ ਦੇ।
ਇਹ ਨਹੀਂ ਲੱਗਦੀ ਹੁਣ ਉੱਪਰ ਦੀ, ਨੋਨੀ ਨੇ ਲਾਤੀ।
ਇਹ ਲੱਗੂਗੇ ਤਾਂ ਅਕਸਰ ਮੇਰੀ।
ਹਾਂ, ਇਹ ਤਾਂ ਬੰਦ ਕਰ ਦੇ, ਇਹ ਨਹੀਂ ਲੱਗਦੀ।
ਇਹਦਾ ਲਿਪਸਟਿਕ ਹੈ।
ਇੱਕ ਹੋਰ ਕੰਮ ਹੈ ਮੈਨੂੰ।
ਬਸ।
ਆ ਵੀ ਲਾ ਦਿੰਦਾ, ਫੇਰ ਅੱਛੇ ਲੱਗਣਗੇ।
ਓਏ, ਇਧਰੋਂ ਵੱਡੀ ਕਿੱਥੋਂ ਮਿਲ ਗਈ?
ਆ ਕਿੱਥੇ ਲੱਗਦਾ?
ਹਾਂ, ਇਹ ਲੱਗੂ।
ਮੂੰਹ ਤੇ।
ਬੁੱਲਾਂ ਤੇ ਜਿਵੇਂ ਲਿਪਸਟਿਕ ਲੱਗੀ ਹੈ।
ਬੇ ਬੁੱਲਾ ਤੇ ਲੱਗੂਗੀ।
ਆਹ।
ਹਾਂ।
ਮੈਂ ਮੇਕਅਪ ਖਰਾਬ ਕਰਤਾ।
ਆ ਫੜੋ।
ਨਹੀਂ, ਖਰਾਬ ਨਹੀਂ ਕੀਤਾ, ਬਹੁਤ ਸੋਹਣੀ ਬਣਾਤੀ ਤੁਹਾਨੂੰ ਤਾਂ ਮੈਂ।
ਔਰ ਅਸੀਂ ਤਾਂ ਭੂਤ ਬਣਾ ਲਾਂਗੇ।
ਇਹ ਤਾਂ ਭੂਤ ਬਣਾਉਣ ਤੇ ਜ਼ੋਰ ਲਾ ਗਿਆ ਤੈਨੂੰ।
ਤਾਂ ਸਾਨੂੰ ਭੂਤ ਬਣਾ ਕੇ ਰਹਾਂਗੇ।
ਓਏ, ਤੇਰੇ ਤਾਂ ਲੱਗ ਗਿਆ।
ਫੇਰ ਭੂਤ ਬਣਾਈਏ ਇਹਨਾਂ ਨੂੰ, ਭੂਤ ਭੂਤ ਬਣਾਵਾਂਗੇ।
ਹਾਂ।
ਓਏ, ਆ ਨਹੀਂ ਡੱਬਾ।
ਤੁਸੀਂ ਬਸ।
ਉਧਰੋਂ ਹੀ।
ਇਹ ਤਾਂ ਬਾਈ ਮੈਨੂੰ ਸੋਹਣਾ ਬਣਾਊਗਾ ਹਨਾ ਨੋਨੂ?
ਹਾਂ ਭਈਆ, ਅਸੀਂ ਸੋਹਣੇ ਬਣਾਵਾਂਗੇ।
ਇਹ।
ਆਲੇ ਖੰਡੇ ਇਹਦੇ ਚ ਪਾ ਦੇ।
ਓਏ, ਆ ਖੰਡ ਦੇਖ ਲੈ, ਖੰਡ ਇਹ ਦੇਖ ਲੈ।
ਖੰਡ ਦੇਖ ਲੈ।
ਕਹਿੰਦੇ ਤੁਹਾਨੂੰ ਕੋਈ ਪ੍ਰੋਬਲਮ ਹੋ ਰਹੀ ਹੈ?
ਲਾ ਲਓ।
ਕਿਹੜਾ ਕਹਿੰਦਾ ਤੀ?
ਆ ਨੋਣੀ ਮੈਂ।
ਓਏ।
ਕਿਵੇਂ ਕਹਿੰਦਾ ਤੀ?
ਇਹ ਤਾਂ ਖਾਲੀ ਹੈ।
ਐ ਨਿਕਲੂਗੀ।
ਇਹ ਤਾਂ ਮੈਂ
ਓ।
ਨਾ ਉਹਦੇ ਨੋਨੀ ਲਾ ਦੇ, ਆਪ ਹੀ ਲਾ।
ਲੋ, ਪਹਿਲਾਂ ਆਪ ਦੇ ਲਾਵਾਂ ਵੇ, ਨਿਕਲ ਜਾ।
ਬਸ ਥੋੜੀ ਨਿਕਲਦੀ।
ਪਤਾ ਨਹੀਂ ਕਿੱਥੇ ਲਾਈ ਜਾਂਦੇ ਨੇ।
ਆਹ ਦੇਖ, ਇੱਥੇ ਐਂ ਤਾਂ ਰੱਖੀ ਹੈਗੀ।
ਆ ਦੇਖੀ ਆਏ ਕਰੀ ਬਸ।
ਸੀਸਾ ਦੇਖ, ਐਂ ਤਾਂ ਰੱਖੀ ਹੈ ਬੁੱਲਾਂ ਤੇ।
ਇਹ ਸਾਨੂੰ ਭੂਤ ਬਣਾ ਦਿੰਦੇ ਆ, ਭੂਤ ਭੂਤ ਬਣਾ ਦਿੰਦੇ ਆ।
ਅੱਖ ਮੈਂ ਖੁੱਲਦਾ।
ਲੋ, ਭੂਤ ਬਣ ਗਏ, ਭੂਤ ਬਣ ਗਏ।
ਭੂਤ ਜੀ, ਤੂੰ ਭੂਤ ਨਹੀਂ ਆ ਜਾ।
ਹਾਏ, ਲਿਪਸਟਿਕ ਵਾਲਾ ਜਮੀ ਸਿਰਾ ਲਾਤਾ ਇਹਨਾਂ ਨੇ ਤਾਂ।
ਬਣਾ ਦੋ।
ਬੁੱਲਾਂ ਤੇ ਦੇਖ ਲਈ
ਓ ਭਾਈ, ਇਹ ਵੀ ਮਿਲ ਗਈ।
ਹੈ।
ਓਏ, ਇਹ ਨਹੀਂ ਖਰਾਬ ਕਰਨੀ, ਇਹ ਨਹੀਂ ਲੱਗਦੀ, ਲੱਗਦੀ ਨਹੀਂ।
ਓਏ, ਐ ਨਹੀਂ ਮਿਲ। ਓਏ, ਮੈਂ ਕੁਝ ਕਰਨਾ ਹੈ ਮਾਤਾ ਦੀ।
ਆ ਕਰ ਲੈ।
ਬੇ ਮੁੰਡਿਆ, ਗਿਰਨਾ ਨਹੀਂ ਮੈਨੂੰ।
ਆ ਕਿ ਮਮਤਾ ਦੀਦੀ ਦਾ।
ਇਹ ਨਹੀਂ, ਉਹ ਆ ਲੈ ਲੈ, ਉਹ ਤੂੰ ਆ ਲੈ ਲੈ ਵੱਡੀ ਵਾਲੀ ਆ ਪਈ ਆ ਪੂਰੇ। ਹੁਣ ਤੁਹਾਨੂੰ ਸਾਰੇ ਭੂਤ ਬਣਾ ਦਾਂਗੇ।
ਇਹ ਮਮਤਾ ਨਾਲ ਤੈਨੂੰ ਇਹ ਭੂਤ ਬਣਾਉਣਗੇ, ਨਾਲੇ ਇਹ ਤੇਰਾ ਸਾਰਾ ਸਮਾਨ ਖਰਾਬ ਕਰ ਦੇਣਗੇ।
ਭੂਤ ਤਾਂ ਸਾਰੇ ਸਮਾਨ ਨਾਲ ਬਣਾ ਦਾਂਗੇ ਇਹਨੂੰ।
ਆ ਵੱਡੀ ਕਿੰਨੀ ਆ ਵੱਡੀ। ਆ ਨਹੀਂ ਲਾਂਦਾ। ਚੱਲ ਮਮਤਾ ਦੀਦੀ ਦੇ।
ਦੇਖ ਲੈ, ਸੰਦੂਰ ਖੋਲੀ ਬੈਠੇ ਨੇ।
ਬੁੱਲਾਂ ਤੇ, ਬੁੱਲਾਂ ਤੇ।
ਸੰਦੂਰ ਇਹ।
ਤੇ ਸੰਦੂਰ ਵਾਲੀ ਨਹੀਂ ਲਾਉਂਦਾ ਮੈਂ।
ਤੰਦੂਰ ਵਾਲੀ।
ਦੋਨੇ ਸੰਦੂਰ ਕੱਢੀ ਬੈਠੇ ਨੇ।
ਸੰਦੂਰ ਨਹੀਂ ਕਹਿੰਦੇ, ਤੰਦੂਰ ਹੈਗਾ ਇਹ।
ਓਏ, ਸੰਦੂਰ ਵਾਲੀਆਂ ਨੇ ਤਾਂ, ਸੰਦੂਰ ਵਾਲੀਆਂ।
ਓਏ, ਉਹ ਮੇਰਾ ਚੌਕ ਮਿਲਿਆ।
ਓਏ, ਮੇਰਾ ਚੌਕ ਕਿੱਥੇ? ਮੈਂ ਡਾਲਿਆ ਤੂੰ ਵਿੱਚ।
ਇਹ ਤੋੜ ਦੇਣਗੇ ਡੱਬਾ ਤੇਰਾ।
ਮੇਰਾ ਇਹ ਮੇਰਾ ਹੈ।
ਚਲੋ ਬਸ ਬਸ, ਹੋ ਗਿਆ ਹੁਣ।
ਓਏ, ਮੇਕਅਪ ਹੋਰ ਕਰਾਂਗੇ।
ਓਏ ਨਹੀਂ, ਬਸ ਮੈਂ ਇਹ ਵੀ ਨੀ ਲੱਗਦਾ, ਇਹ ਤਾਂ ਵੱਡਿਆਂ ਦੇ ਲਾਉਣ ਵਾਲਾ।
ਬੱਲੇ ਬੱਲੇ। ਅੱਛਾ, ਤੁਸੀਂ ਵੱਡੇ ਹੋ।
ਆਹ ਇਹ ਪੁੱਠੇ ਪਾਸੇ ਹੋ ਕੇ ਖੋਲ ਰਹੇ।
ਓ।
ਹਾਂ, ਇਹ ਵੀ ਨੀ ਲੱਗਦਾ। ਕਿਉਂ ਖੋਲਦੀ ਜਾਂਦਾ?
ਕਿੱਥੇ ਲੱਗਦਾ?
ਪੂਰੇ।
ਬੁੱਲਾਂ ਤੇ।
ਬੇ ਉਰੇ ਲੱਗੂਗਾ, ਪਤਾ ਨਹੀਂ। ਪਾਊਡਰ ਹੈ, ਪਾਊਡਰ।
ਇਹਨੂੰ ਤਾਂ ਸਾਰਾ ਪਤਾ ਨਹੀਂ ਮਮਤਾ।
ਪਾਊਡਰ।
ਇਹ ਪਾਊਡਰ ਹੈ ਵੇ, ਪਾਊਡਰ।
ਮੈਂ ਲਾਣਾ ਇੱਕ।
ਹੁਣ ਨਾ ਮੈਂ ਮੇਕਅਪ ਕਰ ਰਿਹਾ, ਹੁਣ ਸਾਰੇ ਭੂਤ ਭਾਤ ਬਣਾ ਦਾਂਗੇ। ਲੋ ਲੋ ਲੋ, ਹੁਣ ਤੁਹਾਨੂੰ ਭੂਤ
ਉਹ ਕਿੱਧਰ ਹੈ? ਉਹ ਕਿੱਧਰ ਹੈ?
ਭੂਤ ਬਣਾ ਦੋ।
ਚਲ ਬਸ।
ਓਏ, ਹੋਰ ਵੀ ਭੂਤ ਬਣਾਵਾਂਗੇ ਸਰ, ਤੈਨੂੰ ਰੰਗ ਰੰਗ ਕਰਕੇ ਫੇਰ ਭੂਤ ਬਣਾ ਦਾਂਗੇ ਤੁਹਾਨੂੰ।
ਉਹ ਹੋਲੀ ਵਾਲੇ ਦਿਨ ਤੇ ਬਣਾਈ ਸੀ।
ਬਈ ਇੱਕ ਹੋਰ ਰੰਗ ਲੈਂਦੇ ਆਪਾਂ।
ਆ ਤਾਂ ਪਤਾ।
ਆਣੀ।
ਲੈ ਪਾ ਦੇ।
ਇਹ ਗੁੱਤ ਚੋਂ।
ਐਵੇਂ ਬਣਾਵਦਾ।
ਠੀਕ ਹੈ।
ਜੂੜਾ ਕਰ ਦੇਣਾ ਨੀ।
ਓਏ, ਆ ਵਾਲੀ।
मैं सही ਪਾਸੇ पढ़ रही हूँ। अब तुमको भूत ही बनाएंगे, बनाएंगे, बनाएंगे।
ਬਣਾ ਦੋ, ਬਣਾ ਦੋ।
चलो, आप तैयार है बनाने के लिए। अंदर से लानी है।
ਇਹਨੇ ਉਹੀ ਪੀ ਲੈਣੇ, ਕੁੱਟੇ ਭਰ ਲੈਣੇ ਨੇ।
लो, ਲਵਾ ਲਓ, ਲਵਾ ਲਓ।
ਬੁੱਲਾ ਤੇ ਲਾਉਣੀ।
ਕਿੱਥੇ ਲਾਣੀ ਹੈ? ਦੰਦਾਂ ਤੇ?
ਬੁੱਲਾਂ ਤੇ।
ਬੁੱਲ੍ਹਾਂ ਤੇ ਲਵਾ ਲਓ।
ਬਸ ਇਹ ਤਾਂ ਖਰਾਬ ਕਰੀ ਜਾਂਦਾ ਹੁਣ।
ਚਲੋ, ਹੁਣ ਸਾਨੂੰ ਹੋਰ ਭੂਤ ਬਣਾਵਾਂਗੇ।
ਹਾਂ ਬਈ ਹਾਂ ਮੰਨਤ।
ਵੇ ਮੈਨੂੰ ਮੰਨਤ ਕਿਉਂ ਹੈ?
ਮੰਨਤ ਨਿੱਕੂ।
ਚਲ ਬਸ ਬਸ, ਬਹੁਤ ਹੋ ਗਿਆ।
ਹੋਰ।
ਹੁਣ ਦੱਸ ਦੋ ਮੈਂ ਸੋਹਣੀ ਲੱਗ ਰਹੀ ਹਾਂ?
ਸੱਚ ਕਹਿ ਰਹੇ, ਸੱਚ ਕਹਿ ਰਹੇ, ਭੂਤ ਬਣਾਵਾਂਗੇ।
ਦੱਸੋ ਬਾਈ, ਪਹਿਲਾਂ ਮੈਂ ਸੋਹਣੀ ਲੱਗ ਰਹੀ ਹਾਂ?
ਨਾ। ਜੇ ਤੁਸੀਂ ਇੱਕ ਮੇਕਅਪ, ਇੱਕ ਮੇਕਅਪ।
ਆ ਬਿੰਦੀ।
ਤੂੰ ਤਾਂ ਕਹਿੰਦਾ ਸੀ ਮੇਕਅਪ ਕਰਕੇ ਤੁਹਾਨੂੰ ਵਧੀਆ ਬਣਾਵਾਂਗੇ।
ਬਿੰਦੀਆਂ।
ਬਿੰਦੀ ਲਾਉਣੀ ਆ।
ਓਏ, ਜਿਹੜੀ ਮਰਜ਼ੀ ਲਾ ਦੇ।
ਹਾਏ ਰੱਬਾ।
ਲਾ ਨਾ ਢੇਬਾ ਸਿਰ ਭੂਤ ਬਣਾ ਦੇ।
ਬੁੱਲਾਂ ਦਾ ਕੀ ਹਾਲ ਕਰਤਾ।
ਉਹ ਜਿਹੜੀ ਮੈਂ ਲਈ ਹੈ ਅੰਨੀ ਛੋਟੀ ਹੈ ਵੇ।
ਤੁਹਾਨੂੰ ਸਾਰੀ ਭੂਤ। ਹੋਰ ਨਹੀਂ ਲਾਉਂਦੇ, ਇੱਕ ਲਾ ਦੀ ਆਪਾਂ।
ਕਿੱਥੇ?
ਸਿਰ ਚ ਲਾ ਤੀ।
ਚਲੋ ਬਸ ਹੁਣ ਬਹੁਤ ਹੋ ਗਿਆ।
ਓਏ ਹੋਰ ਹੋਰ ਭੂਤ ਬਣਾਵਾਂਗੇ ਹੋਰ।
ਆ ਰਹਿ ਗਿਆ ਕੱਲਾ।
ਹੋਰ ਤਾਂ ਸਾਰਾ ਸਮਾਨ ਟੁੱਟਿਆ ਵੈ।
ਆਰ ਆ ਦੇਖੋ, ਮੈਨੂੰ ਨਾਈਫ ਪਰ ਪਾਊਡਰ ਮਿਲਿਆ।
ਬਸ ਕੁਛ ਨਹੀਂ, ਹਾਂ ਕੁਛ ਨਹੀਂ।
ਆ ਰਹਿ ਗਿਆ ਕੱਲਾ।
ਇਹ ਤਾਂ ਲਾਉਂਦੇ ਨਹੀਂ ਹੁੰਦੇ, ਇਹ ਤਾਂ ਮੂੰਹ ਚ ਲਹੂ ਲਹੂ ਕੱਢ ਦਿੰਦਾ।
ਮੂੰਹ ਚ ਲਹੂ ਕੱਢ ਦਿੰਦਾ ਹੈ, ਖੂਨ।
ਕਿਉਂ ਕੱਢਦਾ?
ਪਤਾ ਨਹੀਂ ਕਿਉਂ ਕੱਢਦੇ।
ਅਸੀਂ ਸੋਨੂੰ ਸਾਰੀਆਂ ਬਿੰਦੀਆਂ ਲਾ ਕੇ ਭੂਤ ਬਣਾਵਾਂਗੇ।
ਨਾ ਨਾ, ਬਿੰਦੀਆਂ ਡੁੱਲ ਜਾਣਗੀਆਂ, ਦੇਖ ਅੱਗ ਗਈ।
ਆ ਕੀ ਹੈ ਨਿੱਕੂ?
ਆ ਗੁੱਤ ਬਟਰ ਹੈ।
ਆ ਕੀ ਹੈ?
ਗੁੱਤ।
ਕਿੱਥੇ ਪਾਣੀ ਪੈਂਦੀ ਆ?
ਗੁੱਤ।
ਕੰਨ 'ਚ। ਸਾਰੀਆਂ ਹੀ ਪਾ ਦੂੰਗਾ ਨੋਨੀ ਤਾਂ ਅੱਜ। ਇਹਨੂੰ ਬਿੰਦੀਆਂ ਬਿੰਦੀਆਂ ਲਾਉਣ ਦਾ ਚੌਰ ਹੈ।
ਇਹ ਲਾਉਣੀ ਨਹੀਂ ਆਉਂਦੀ ਉਹਨਾਂ ਨੂੰ।
ਅਸੀਂ ਨਾ ਸਾਨੂੰ ਭੂਤ ਪਾਤ ਬਣਾਵਾਂਗੇ।
ਆ ਨੋਨੀ ਨੇ ਸਹੀ ਲਾਈ ਹੈ।
ਅੱਛਾ, ਮੈਨੂੰ ਆ ਇਹਨਾਂ ਦੀ ਜ਼ਰੂਰਤ ਹੈ।
ਕਲਰ ਯੈਲੋ ਪਸੰਦ ਹੈ ਤੁਹਾਨੂੰ?
ਹੂੰ।
ਇਹਨੂੰ ਯੈਲੋ ਪਸੰਦ ਹੈ ਤੁਹਾਨੂੰ?
ਮੈਂ ਵੀ ਯੈਲੋ ਲਾਣਾ ਇਹਨਾਂ ਦੇ ਵਿੱਚ।
ਕੌਣ ਖੜਕਾਈ ਜਾਂਦਾ ਹੈ ਮੰਜਾ?
ਬਸ ਬਸ, ਬਹੁਤ ਹੋ ਗਿਆ ਹੁਣ ਤਾਂ, ਬਸ ਮੈਂ ਸੋਹਣੀ ਬਣ ਗਈ।
ਰਬੜ ਬੈਂਡ ਦੇਖ ਲੈ ਮਮਤਾ।
ਹੁਣ ਮੈਂ ਇੰਨੀ ਸੋਹਣੀ ਬਣ ਕੇ ਹੁਣ ਮੈਂ ਬਾਹਰ ਹੀ ਗੇੜਾ ਕੱਢ ਕੇ ਆਉਂਦੀ ਹਾਂ ਇੱਕ।
ਆ ਵੀ ਯੈਲੋ ਹੈ।
ਕੁੱਤੇ ਵੱਢਣਗੇ ਫਿਰ ਮੈਨੂੰ।
ਜੈਲੋ ਬਿੰਦੀਆਂ ਸਾਰੀਆਂ ਹੀ ਲਾ ਦੂੰਗਾ ਮੈਂ।
ਹਾਂ ਮੰਮੀ।
ਹੈਂ?
ਜਿੰਨੀ ਮੈਂ ਇਹਨਾਂ ਨੇ ਸੋਹਣੀ ਬਣਾਤੀ, ਜੇ ਮੈਂ ਆਈ ਦੀ ਆਈ ਬਾਹਰ ਵਗ ਜਾਂ, ਕੁੱਤੇ ਮਗਰ ਪੈ ਜਾ।
ਆ ਸ਼ੀਸ਼ੇ 'ਚ ਦੇਖੋ।
ਹਾਂ, ਨਹੀਂ, ਲੋਕ 10 ਰੁਪਏ ਤਾਂ ਦੇ ਹੀ ਦੇਣਗੇ ਫਰੂਟੀ ਸਮਝ ਕੇ। ਤੇ
ਅਸੀਂ ਤੁਹਾਨੂੰ ਭੂਤ ਬਣਾਵਾਂਗੇ ਹੁਣ।
ਬਸ ਬਹੁਤ ਹੋ ਗਿਆ ਹੁਣ ਤੁਸੀਂ।
ਹੁਣ ਨਹੀਂ ਨਹੀਂ, ਇਹ ਬਹੁਤ ਨਹੀਂ ਹੋਇਆ ਨਾ ਰਾਣੀ। ਓਏ, ਇਹਨੂੰ ਖੋਲ।
ਨਰਨੀ ਤਾਂ ਸਿਆਣਾ ਹੈ ਕਹਿੰਦਾ।
ਚੱਲ ਏ ਓਏ, ਚੱਲ ਓਏ, ਸਮਾਨ ਕੱਢ, ਸਮਾਨ ਕੱਢ, ਸਮਾਨ ਕੱਢ, ਸਮਾਨ ਕੱਢ ਓਏ।
ਨੋਨੀ ਤਾਂ ਸਿਆਣਾ ਹੈ, ਕਹਿੰਦਾ ਬਹੁਤ ਹੋ ਗਿਆ।
ਨਾ ਨਾ, ਹੁਣ ਨਹੀਂ।
ਹੁਣ ਨਹੀਂ, ਹੁਣ ਤਾਂ ਬਹੁਤ ਹੋ ਗਿਆ ਨਾ ਬਈ।
ਹੁਣ ਤਾਂ ਨਣ ਭੂਤ ਬਣਾ।
ਹਾਂ, ਨੋਨੀ ਸਿਆਣਾ ਹੈ।
ਹਾਂ, ਫਿਰ ਸਵੇਰੇ ਨਹੀਂ ਕਰੋਗੇ?
ਸਵੇਰੇ ਹੋਰ ਕਰ ਦਾਂਗੇ।
ਹਾਂ ਫਿਰ।
ਪਾਸ ਹੋ ਗਿਆ ਤੁਹਾਡਾ। ਹੋ ਗਿਆ, ਹੋ ਗਿਆ, ਹੋ ਗਿਆ।
ਬਸ ਹੋ ਗਿਆ। ਹੋ ਗਿਆ ਬਸ, ਹੁਣ ਦੱਸ ਦੋ ਵੀ ਮੈਂ ਸੋਹਣੀ ਲੱਗ ਰਹੀ ਆ।
ਸੱਚ ਦੇਖੋ।
ਜਮਾਂ ਅਸਲੀ ਦੀ ਭੂਤ ਲੱਗ ਰਹੀ ਹੈ।
ਹੋਰ ਕਿਆ ਤੂੰ
ਹਾਏ।
अब ਭੂਤ ਬਣ ਗਏ ਤੋ।
ਚੱਲ ਇਹਨੂੰ ਬੰਦ ਕਰ ਦੋ ਹੁਣ।
ਹੁਣ ਮੈਂ ਧਰ ਕੇ ਨਾ ਤੇਰਾ ਕੰਮ ਕਾਲ ਹੈ।
ਚੱਲ ਧਰ ਕੇ ਆਓ, ਦੇਖਾਂ ਕਿਹੜਾ ਧਰ ਕੇ ਆਊਗਾ। ਹਾਂ, ਕੀ ਤੋੜਤਾ?
ਮੇਰਾ। ਅੱਛਾ ਓਏ, ਤੇਰਾ ਵੱਡਾ ਹੈ। ਤੇ ਤੇਰਾ ਕੰਮ ਕਾਲ ਹੈ।
ਲੈ, ਕੁੱਤੇ ਦਾ ਪਿੱਛੇ ਪੈ ਹੀ ਜਾਣਗੇ, ਇੰਨੀ ਸੋਹਣੀ ਬਣ ਗਈ।
ਹੁਣ ਤਾਂ ਤੁਸੀਂ ਭੂਤ ਬਣ ਗਏ।